ਵੱਡੀ ਖਬਰ, ਵੱਡੀ ਖਬਰ, ਵੱਡੀ ਖਬਰ! MP Sukhjinder randhava ਦੇ ਪਿੰਡ ਤੋਂ ਆਈ ਵੱਡੀ ਖਬਰ। ਕਹਿੰਦੇ ਨੇ ਇੱਕ ਬੀਬੀ ਦੀ ਸ਼ਮਸ਼ਾਨ ਘਾਟ ਤੋਂ ਲਾਸ਼ ਮਿਲੀ ਹੈ। ਜਦੋਂ ਇਲਾਕੇ ਦੇ ਲੋਕਾਂ ਨੇ ਦੇਖਿਆ, ਕੁੱਤੇ ਲਾਸ਼ ਨੂੰ ਨੋਚ ਰਹੇ ਸੀ। ਹਰ ਕੋਈ ਹੈਰਾਨ ਰਹਿ ਗਿਆ। ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਤੇ ਬੀਬੀ ਦੀ ਤਲਾਸ਼ੀ ਲੈਣ ਤੇ ਉਸ ਦੇ ਕੋਲੋਂ ਸ਼ਨਾਖਤੀ ਕਾਰਡ ਬਰਾਮਦ ਹੋਇਆ, ਜਿਸ ਤੋਂ ਪਤਾ ਲੱਗਿਆ ਕਿ ਉਹ ਤਾਂ ਘਰੋਂ ਬਟਾਲੇ ਵਾਸਤੇ ਰਵਾਨਾ ਹੋਈ ਸੀ, ਪਰ ਕਿਵੇਂ ਸੁਖਜਿੰਦਰ randhava ਦੇ ਪਿੰਡ ਪਹੁੰਚ ਗਈ ਤੇ ਉਸ ਤੋਂ ਬਾਅਦ ਉੱਥੋਂ ਦੇ ਸ਼ਮਸ਼ਾਨ ਘਾਟ ਪਹੁੰਚ ਗਈ, ਕਿਸੇ ਨੂੰ ਕੁਝ ਨਹੀਂ ਪਤਾ। ਕੋਈ ਕਹਿੰਦਾ ਹੈ ਕਤਲ ਤੇ ਪੁਲਿਸ ਨੂੰ ਲੱਗਦਾ ਹੈ ਕਿ ਸ਼ਾਇਦ ਇਸ ਮੌਤ ਦੀ ਵਜ੍ਹਾ ਕੁਝ ਹੋਰ ਹੈ, ਪਰ ਆਖਰਕਾਰ ਇਸ ਬੀਬੀ ਦੀ ਮੌਤ ਕਿਵੇਂ ਹੋਈ, ਇਹ ਇੱਕ ਵੱਡਾ ਸਵਾਲ ਹੈ ਔਰ ਇਸ ਦੀ ਪੜਤਾਲ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਹੈ ਪੂਰਾ ਮਾਮਲਾ। DAINIKMAIL PUNJABI TV ਦੇ ਲਈ ਰੋਹਿਤ ਗੁਪਤਾ ਦੀ ਰਿਪੋਰਟ।
ਲਖਵੀਰ ਸਿੰਘ।
ਜਿਨ੍ਹਾਂ ਦੀ ਇੱਥੇ ਡੈੱਡ ਬਾਡੀ ਪਈ ਹੈ, ਤੁਹਾਡੇ ਕੀ ਲੱਗਦੇ ਆ?
ਪਤਨੀ।
ਤੇ ਕੀ ਨਾਮ ਸੀ ਉਹਨਾਂ ਦਾ?
ਕੁਲਜੀਤ ਕੌਰ।
ਤੇ ਕੀ ਕਾਰਨ ਆਇਆ ਉਹਨਾਂ ਦਾ ਜਿੱਥੇ ਜਿਹੜੀ ਡੈੱਡ ਬਾਡੀ ਪਈ ਹੈ?
ਕਾਰਨ ਦਾ ਹੁਣ ਪੱਕਾ ਪਤਾ ਨਹੀਂ ਲੱਗਣ ਡਿਆ। ਹੁਣ ਜੇ ਆਪਣਾ ਘਰੋਂ ਤੇ ਆਏ ਆ ਤੇ।
ਘਰੋਂ ਕਦੋਂ ਆਏ ਸੀ?
3 ਵਜੇ।
ਕਿੱਦਣ?
ਕੱਲ
ਤੇ ਕੀ ਲੱਗਦਾ ਤੁਹਾਨੂੰ ਕਿ ਇਹਦੀ ਕਾਰਨ ਕੀ ਮੌਤ ਕਿ?
ਸ਼ਾਮੀ। ਮੌਤ ਤੇ ਸਾਨੂੰ ਤਾਂ ਲੱਗਦਾ ਵੀ ਕਿਸੇ ਨੇ ਕੀਤੀ ਆ।
ਕਿੱਥੋਂ ਹੀ ਮਤਲਬ ਇਹ ਉੱਥੋਂ ਬੈਠੇ, ਭਾਗੋਵਾਲ ਤੋਂ ਬੈਠੇ?
ਭਾਗੋਵਾਲ ਤੋਂ।
ਤੇ ਤੁਸੀਂ ਪਤਾ ਨਹੀਂ ਕਿੱਦਾਂ ਕੱਲ੍ਹ ਦਾ ਇਹਦੀ
ਨਾ, ਪਤਾ ਕੀਤਾ ਹੀ ਨਹੀਂ ਅਸੀਂ ਤਾਂ।
ਰਿਪੋਰਟ ਲਿਖਾਈ ਹੈ ਜੀ ਕੋਈ ਗੁੰਮ?
ਨਾ ਨਾ, ਕੋਈ ਨਹੀਂ ਕੀਤੀ। ਉਹ ਤੇ ਸਵੇਰੇ ਮਤਲਬ ਸਾਨੂੰ ਪਤਾ ਲੱਗਾ ਵੀ ਆਹ ਗੱਲ ਹੋ ਗਈ।
ਉਮਰ ਕਿੰਨੀ ਕੁ ਲਗਭਗ ਇਹਨਾਂ ਦੀ?
ਉਮਰ ਆਪਣਾ ਹੋਣੀ ਹੈ ਕੋਈ 73, 55 ਕੁ ਸਾਲ ਹੋਣੀ ਹੈ।
ਮੌਕੇ ਤੇ ਪੁਲਿਸ ਨੂੰ ਤੁਸੀਂ ਬਿਆਨ ਕਲਮਬੰਦ ਕਰਾਇਆ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ?
ਆਹ ਤੋਂ।
ਕੀ ਮੰਗ ਕਰਦੇ ਹੋ ਆਏ?
ਮੰਗ ਸੱਚ ਦਾ ਪਤਾ ਲੱਗੇ ਸਾਨੂੰ ਵੀ ਕੀ ਇਨਸਾਫ ਚਾਹੀਦਾ ਸਾਨੂੰ, ਵੀ ਇਹਦਾ ਪਤਾ ਲੱਗੇ ਵੀ ਕੀ ਕਾਰਨਾਂ ਕਰਕੇ ਮੌਤ ਹੋਈ ਹੈ ਜੀ।
ਕਿੰਨੇ ਬੱਚੇ ਕਿੰਨੇ?
ਦੋ ਲੜਕੇ ਆ।
ਸਾਨੂੰ ਤੇ ਸਵੇਰੇ ਮੇਰੇ ਕੋਲ ਪਿੰਡ ਦੇ ਦੋ ਜਣੇ ਜੰਗਲ ਪਾਣੀ ਆਏ ਸੀ ਤੇ ਉਹ ਹੱਥ ਲੱਗੇ ਧੋਣ। ਇੱਥੋਂ ਨਲਕਾ ਹੈ ਅੰਦਰ, ਤੇ ਨਲਕੇ ਤੋਂ ਬਾਹਰੋਂ ਆਣ ਕੇ ਤੇ ਹੱਥ ਪਾਣੀ ਧੋਣ ਲੱਗੇ ਤੇ ਉਹਨਾਂ ਨੇ ਵੇਖਿਆ। ਉਹ ਫਿਰ ਪਿੰਡ ਚਲੇ ਗਏ। ਉਹਨਾਂ ਫੋਨ ਕੀਤਾ ਮੈਨੂੰ, ਮੈਂ ਫਿਰ ਪੁਲਿਸ ਨੂੰ ਦੱਸਿਆ। ਉਹ ਆਏ ਨੇ, ਹੁਣ ਪਤਾ ਲੱਗਾ ਵੀ ਉਹ ਭਾਗੋ ਵਾਲੇ ਦੀ ਜਨਾਨੀ ਹੈ। ਉੱਥੇ ਫੋਨ ਕੀਤਾ ਭਾਗੋ ਵਾਲੇ, ਫਿਰ ਉਹਦੇ ਅਜੇ ਵਾਰਸ ਆ ਰਹੇ ਨੇ, ਆਏ ਨਹੀਂਗੇ, ਆਉਣਗੇ ਤੇ ਹੁਣ ਪਤਾ ਲੱਗੇਗਾ। ਬਾਅਦ ਹੀ ਮੂਧੀ ਪਈ ਸੀ ਉਹ, ਜਦੋਂ ਆਪਾਂ ਆਏ ਆ ਲਾਗੇ ਚੁੰਨੀ ਪਈ ਸੀ ਤੇ ਕੁੱਤੇ ਇੱਕ ਨੇ ਕਤੂਰੇ ਸੀ, ਉਹ ਡੇ ਸੀ ਛੇੜ ਖਾਣ ਖੂਣ, ਉਹਦਾ ਨੱਕ ਤੇ ਵੱਢ ਕੇ ਨਾ ਦੰਦੀਆਂ ਉਹ ਖਾਧਾ ਕੁੱਤੇ ਨੇ ਇੱਕ ਨੇ, ਨੱਕ ਤੇ ਜ਼ਖਮ ਹੋਇਆ, ਕੁੱਤੇ ਨੇ ਕੀਤਾ। ਉਹ ਕੁੱਤੇ ਕੱਤੇ ਤੇ ਹਾਂ ਭਜਾ ਦਿੱਤੇ ਆਣ ਕੇ ਸਵੇਰੇ ਤੇ।
ਪੁਲਿਸ ਆ ਗਈ ਮੌਕੇ ਤੇ?
ਹੈ ਜੀ?
ਪੁਲਿਸ ਆਈ ਹੈ ਮੌਕੇ ਤੇ?
ਹਾਂ, ਪੁਲਿਸ ਮੌਕੇ ਤੇ ਆਈ ਹੈ ਜੀ, ਸਵੇਰ ਦੀ ਇੱਥੇ ਪੁਲਿਸ।
ਕਿੰਨੀ ਕੁ ਉਮਰ ਦੀ ਲੱਗਦੀ?
50 ਸਾਲ ਦੇ ਏੜ ਗੇੜ ਹੈ ਜੀ।
ਕੁਝ ਟਾਈਮ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਪਿੰਡ ਧਰਵਾਲੀ ਤੋਂ ਕਿ ਧਰਵਾਲੀ ਦੇ ਸ਼ਮਸ਼ਾਨ ਘਾਟ 'ਚ ਇੱਕ ਔਰਤ ਦੀ ਲਾਸ਼ ਹੈ। ਅਸੀਂ ਮੌਕੇ ਤੇ ਪੁੱਜੇ ਹਾਂ। ਉਸ ਔਰਤ ਦੇ ਵਾਰਸ ਵੀ ਪਹੁੰਚ ਗਏ, ਲਖਵੀਰ ਸਿੰਘ son of Karam Singh.
ਔਰਤ ਦਾ ਸਰ ਕੀ ਨਾਮ ਹੈ ਜੀ?
ਕੁਲਜੀਤ ਕੌਰ ਜੀ।
ਤੇ ਸਰ, ਕੀ ਮੌਤ ਦਾ ਕਾਰਨ ਕੀ ਲੱਗਦਾ?
ਮੌਤ ਦਾ ਕਾਰਨ ਉਹ ਇੰਜ ਲੱਗਦਾ ਵੀ ਜਿਵੇਂ ਨਾ ਔਰਤ ਜਿਹੜੀ ਕੋਈ ਡਿਪਰੈਸ਼ਨ 'ਚ ਸੀ ਪਰਿਵਾਰ ਮੁਤਾਬਕ, ਤੇ ਬਾਕੀ ਇਹਦਾ ਪੋਸਟਮਾਰਟਮ ਕਰਵਾ ਰਹੇ ਉਹਨਾਂ ਦੇ ਸਟੇਟਮੈਂਟ ਮੁਤਾਬਕ।
ਉਮਰ ਕਿੰਨੀ ਕੁ ਲਗਭਗ ਇਹਨਾਂ ਦੀ?
ਕੋਈ 52 53 ਸਾਲ।